ਜੀ, ਮੈਂ ਇਹਨਾਂ ਦੇ protien powder ਬਣਾ ਚੁੱਕੀ ਹਾਂ, ਕੁਕੀਜ਼ ਬਣਾ ਚੁੱਕੀ ਹਾਂ, ਕੇਕ ਬਣਾ ਚੁੱਕੀ ਹਾਂ, ਸਨੈਕਸ ਦੇ ਵਿੱਚ ਮੈਂ ਡੋਸਾ ਵੀ ਬਣਾ ਚੁੱਕੀ ਹਾਂ, ਕਟਲੇਟਸ ਬਣਾ ਚੁੱਕੀ ਹਾਂ, ਪੀਜ਼ਾ ਬਣਾ ਚੁੱਕੀ ਹਾਂ, ਪੁਡਿੰਗਸ ਬਣਾ ਚੁੱਕੀ ਹਾਂ, ਅੰਬਲੀ ਬਣਾ ਚੁੱਕੀ ਹਾਂ ਅਤੇ ਇਹਦੇ 'ਚ ਮੈਂ ਹਰ ਤਰ੍ਹਾਂ ਦੀ ਚੀਜ਼ ਬਣਾ ਲੈਂਦੀ। ਜੀ, ਮੈਂ PAU ਤੋਂ ਵੀ ਟ੍ਰੇਨਿੰਗ ਲਈ ਹੈ। ਕੁਛ ਮੇਰੀ ਆਪਣੀ ਵੀ ਸਟੈਂਡਰਡਾਈਜ਼ ਹੈਗੀਆਂ ਨੇ ਰੈਸਪੀਜ਼, ਜਿਵੇਂ protien powder ਹੈ ਜਾਂ ਕੇਕ ਹੈ। ਔਰ ਕਿਉਂਕਿ ਮੈਂ ਤੁਹਾਨੂੰ ਦੱਸਿਆ ਪਹਿਲਾਂ ਮੇਰੀ ਬੇਕਰੀ ਸੀ ਅਤੇ ਮੇਰੀ ਖੁਦ ਦੀ ਵੀ ਸਟੈਂਡਰਡਾਈਜ਼ ਰੈਸਪੀਜ਼ ਨੇ ਅਤੇ ਮੈਂ PAU ਤੋਂ ਵੀ ਲਿੱਤੀ ਹੈ ਟ੍ਰੇਨਿੰਗ ਅਤੇ ਉਹਨਾਂ ਦੇ ਸਾਰੇ ਮੈਂਬਰਸ ਵੀ, ਜੋ ਵੀ ਸਟਾਫ ਮੈਂਬਰਸ ਹੈ ਜਾਂ ਜੋ ਵੀ ਉੱਥੇ ਸਟਾਫ ਹੈ, ਬਹੁਤ ਹੀ ਜ਼ਿਆਦਾ ਹੈਲਪਿੰਗ ਹੈ। ਸਪੈਸ਼ਲੀ ਰਮਨ ਸਰ, ਉਹਨਾਂ ਨੇ ਮੈਨੂੰ ਬਹੁਤ ਪ੍ਰਮੋਟ ਕੀਤਾ, ਬਹੁਤ ਹੈਲਪ ਕੀਤੀ ਹੈ। ਨਹੀਂ, ਔਨਲਾਈਨ ਨਹੀਂ ਹਜੇ ਮੈਂ ਸਟਾਰਟ ਕੀਤਾ। ਮੈਂ ਕਾਲਜਿਸ ਦੇ ਵਿੱਚ ਜਾ ਕੇ, ਜਿਵੇਂ ਸਾਰੇ ਟੀਚਰਸ ਹੈ, ਉਹਨਾਂ ਨੇ ਮੇਰਾ ਟੇਸਟ ਕੀਤਾ, ਉਹਨਾਂ ਨੂੰ ਬਹੁਤ ਅੱਛਾ ਲੱਗਿਆ। ਪ੍ਰਿੰਸੀਪਲਸ ਹੈ, ਉਹਨਾਂ ਨੂੰ ਮੇਰਾ ਜਾ ਰਿਹਾ protien powder, ਗਰਲਸ ਨੂੰ ਜਾ ਰਿਹਾ, ਸਟੂਡੈਂਟਸ ਨੂੰ ਜਾ ਰਿਹਾ, ਸਾਰਿਆਂ ਨੂੰ ਇਸ ਤਰ੍ਹਾਂ ਜਾ ਰਿਹਾ ਜੀ।
ਤੇ ਮੈਮ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਕਿੱਦਾਂ ਪਸੰਦ ਕਰ ਰਹੇ?
ਰਿਸਪੋਂਸ ਦੇਖੋ ਬਹੁਤ ਅੱਛਾ ਜਾ ਰਿਹਾ ਕਿ ਜਿਵੇਂ ਦੇਖੋ ਹੁਣ ਜਿਵੇਂ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਨੂੰ ਇਹ ਖਾਣ ਵਾਸਤੇ, ਤੁਸੀਂ ਖਾਓਗੇ ਤਾਂ ਤੁਸੀਂ ਹੈਲਦੀ ਰਹੋਗੇ, ਠੀਕ ਹੈ ਨਾ? ਅਤੇ ਜਦੋਂ ਤੁਸੀਂ ਇਹ ਖਾਓਗੇ, ਤੁਸੀਂ ਹੈਲਦੀ ਰਹੋਗੇ, ਤਾਂ ਤੁਸੀਂ ਨੈਚੁਰਲੀ ਗੱਲ ਹੈ ਕਿ ਤੁਹਾਨੂੰ ਖੁਦ ਤੁਸੀਂ ਲਓਗੇ। ਔਰ ਇਹਦਾ ਟੇਸਟ ਵਾਈਜ਼ ਇਹ ਨਹੀਂ ਕਿ ਇਕੱਲਾ ਇਹਦਾ ਰਿਸਪੋਂਸ ਅੱਛਾ ਹੈ ਕਿ ਇਹਦਾ ਟੇਸਟ ਬਹੁਤ ਅੱਛਾ ਹੈ। ਹੈਲਦੀ ਹੋਣ ਦੇ ਨਾਲ ਨਾਲ ਇਹਦਾ ਟੇਸਟ ਬਹੁਤ ਅੱਛਾ ਹੈ। ਸ਼ੈਲਫ ਲਾਈਫ ਇਹ ਹੈ ਕਿ ਜਿਵੇਂ ਦੇਖੋ ਹੁਣ ਜਿਵੇਂ ਮੈਂ protien powder ਬਣਾ ਰਹੀ ਹਾਂ, ਹੈ ਨਾ, ਅਤੇ ਉਹਨਾਂ ਨੂੰ ਮੈਂ ਜਿਵੇਂ ਐਲਮੰਡਸ ਪਾਏ ਹੈ, ਮਖਾਨੇ ਪਾਏ ਆ, ਉਹਨਾਂ ਨੂੰ ਪਹਿਲੇ ਰੋਸਟ ਕਰਨਾ ਪੈਂਦਾ, ਕਿਉਂਕਿ ਜੇ ਮੈਂ ਇਸ ਤਰ੍ਹਾਂ ਹੀ ਡਾਲ ਦੂੰਗੀ ਪੀਸ ਕੇ ਤਾਂ ਫਿਰ ਉਹਦੇ 'ਚ ਉਹ ਟੇਸਟ ਨਹੀਂ ਆਏਗਾ ਔਰ ਉਹਦੀ ਸ਼ੈਲਫ ਲਾਈਫ ਵੀ ਨਹੀਂ ਬਣੇਗੀ। ਹਾਂਜੀ, ਫਿਊਚਰ ਪਲੈਨਿੰਗ ਦੇਖੋ, PAU ਦੇ ਰਮਨਦੀਪ ਸਰ ਵੀ, ਸਾਰਾ ਸਟਾਫ ਮੇਰੇ ਨਾਲ ਹੈ, ਉਹ ਹੈਲਪ ਕਰਨਗੇ ਮੇਰੀ। ਅਤੇ ਉਹ ਕਹਿ ਰਹੇ ਨੇ ਕਿ ਜਿਵੇਂ ਗੌਰਮੈਂਟ ਦੀ ਸਕੀਮ ਹੈ ਨਿਧੀ TBI, ਉਹਦੇ ਅੰਡਰ ਕੀ ਹੈ, ਜਿਵੇਂ ਹਜੇ ਤਾਂ ਮੈਂ ਦੇਖੋ ਹੋਮ ਬੇਕਰ ਹਾਂ, ਹੈ ਨਾ, ਆਪਣੇ ਹੋਮ ਤੋਂ ਸਟਾਰਟ ਕੀਤਾ ਅਤੇ ਉਹਨਾਂ ਦਾ ਇਹ ਹੈ ਕਿ ਹੁਣ ਕੱਲ੍ਹ ਨੂੰ ਜਿਵੇਂ ਮੰਨ ਲਓ ਮੈਂ ਆਪਣਾ ਟੈਕਨੋਲੋਜੀ ਮੈਨੂੰ ਚਾਹੀਦੀ ਹੈ, ਜੇ ਮੇਰਾ ਕੰਮ ਵੱਧ ਜਾਏਗਾ ਅਤੇ ਮੈਂ ਕਸਟਮਾਈਜ਼ ਹੋ ਜਾਏਗਾ। ਹੋਏ ਤਾਂ ਮੈਂ ਪਾਈਆ ਪਾਈਆ ਦੀ ਪੈਕਿੰਗ ਬਣਾਈ ਹੈ ਤੁਹਾਡੇ ਸਾਹਮਣੇ 250 ਗ੍ਰਾਮ ਦੀ। ਕੱਲ੍ਹ ਨੂੰ ਮੈਨੂੰ 1 ਕਿਲੋ ਦਾ ਆਰਡਰ ਆ ਸਕਦਾ, 15 ਕਿਲੋ ਦਾ ਆਰਡਰ ਆ ਸਕਦਾ, ਹੈ ਨਾ, ਤਾਂ ਮੈਨੂੰ ਟੈਕਨੋਲੋਜੀ ਦੀ ਵੀ ਲੋੜ ਪਏਗੀ। ਤਾਂ ਫਿਰ ਉਹਦੇ ਅੰਡਰ ਕੀ ਹੈ ਕਿ PAU ਦੇ ਵਿੱਚ ਉਹ ਉਹਨਾਂ ਕੋਲ ਮਸ਼ੀਨਸ ਹੈ ਜਿਹੜੀ 10-10 ਲੈਕਸ ਦੀ ਹੁੰਦੀਆਂ, ਹਜੇ ਤਾਂ ਮੈਂ ਅਫੋਰਡ ਨਹੀਂ ਕਰ ਪਾਊਂਗੀ। ਤਾਂ ਉਹਨਾਂ ਦਾ ਕੀ ਹੈ, ਉਹ ਰੈਂਟ ਲੈ ਕੇ ਉਹ ਮੈਨੂੰ ਦੇ ਦੇਣਗੇ ਵੀ ਵਨ ਡੇ ਦਾ ਤੁਹਾਡਾ ਇਹ ਰੈਂਟ ਹੈ, ਤੁਸੀਂ ਆ ਕੇ ਆਪਣਾ ਪ੍ਰੋਡਕਟ ਬਣਾਓ ਔਰ ਆਪਣਾ ਸੇਲ ਕਰੋ ਤੁਸੀਂ।
ਬਣਾ ਲਓ।
ਮੋਟੇ ਅਨਾਜ ਜੇ ਆਪਾਂ ਗਿਣੀਏ ਤਾਂ ਟੋਟਲ ਇਹ ਹੈਗੇ ਨੇ, ਜਿਹਨਾਂ ਨੂੰ ਆਪਾਂ ਦੋ ਮਤਲਬ ਕੈਟਾਗਰੀਆਂ 'ਚ ਵੰਡ ਦਿੰਦੇ ਹਾਂ। ਇੱਕ ਹੈਗੇ ਨੇ ਮਤਲਬ ਵੀ ਜਵਾਰ, ਬਾਜਰਾ ਅਤੇ ਰਾਗੀ, ਜਿਹਨੂੰ ਅਸੀਂ ਮੇਜਰ ਮਿਲਟ ਕਹਿ ਦਿੰਦੇ ਹਾਂ। ਦੂਜੇ ਹੈਗੇ ਮਾਈਨਰ ਮਿਲਟ, ਜਿਹਦੇ 'ਚ ਕੰਗਣੀ, ਕੋਦਰਾ ਅਤੇ ਸੁਆਂਸ ਅਤੇ ਇਹ ਸਾਰੀ ਕੰਗਣੀ, ਇਹ ਸਾਰਾ ਕੁਛ ਆਉਂਦਾ। ਜਿਹੜੇ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਪਹਿਲਾਂ ਮਤਲਬ ਜਵਾਰ ਅਤੇ ਬਾਜਰਾ, ਬਾਜਰਾ ਤਾਂ ਪਹਿਲਾਂ ਬਹੁਤ ਹੀ ਜ਼ਿਆਦਾ ਹੁੰਦਾ ਸੀਗਾ ਅਤੇ ਜਿਹੜੇ ਆਪਾਂ ਆਸਾਨੀ ਨਾਲ ਉਗਾ ਸਕਦੇ ਹਾਂ, ਜਵਾਰ, ਬਾਜਰਾ ਅਤੇ ਜਾਂ ਰਾਗੀ ਹੋ ਜਾਂਦੇ ਨੇ। ਜਿਹੜੇ ਛੋਟੇ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਮਾਈਨਰ Millets, ਉਹ ਥੋੜ੍ਹੇ ਜਿਹੇ ਹਾਲੇ ਉਹਨਾਂ ਦੀ ਕਾਸ਼ਤ ਘੱਟ ਹੈ। ਬਾਕੀ ਇਹਨਾਂ ਦੇ ਵਿੱਚ ਹਰੇਕ ਦੇ ਵਿੱਚ ਕੋਈ ਨਾ ਕੋਈ ਤੱਤ ਜ਼ਿਆਦਾ ਹੈ, ਜਿਵੇਂ ਬਾਜਰੇ 'ਚ ਆਇਰਨ ਜ਼ਿਆਦਾ ਹੁੰਦਾ, ਕਿਸੇ 'ਚ ਕਾਰਬੋਹਾਈਡਰੇਟ ਜ਼ਿਆਦਾ, ਕਿਸੇ 'ਚ ਮਤਲਬ ਵੀ ਇਹਨਾਂ ਕਈ ਬਿਮਾਰੀਆਂ ਨੇ ਜਿਨ੍ਹਾਂ ਨੂੰ ਆਪਾਂ ਇਹਨਾਂ ਨਾਲ ਕੰਟਰੋਲ ਕਰ ਸਕਦੇ ਹਾਂ। ਸਾਰਿਆਂ ਤੋਂ ਸੌਖੀ ਜੇ ਸਿੱਧੀ ਸਾਦੀ ਦੇਖੀਏ, ਜਿਹੜਾ ਮੋਟਾਪਾਪਨ ਹੈ, ਜੇ ਅਸੀਂ ਲਗਾਤਾਰ ਇਹ ਮਿਲਟ ਖਾਈਏ।
ਉਹਦੇ ਨਾਲ ਕੰਟਰੋਲ ਹੋ ਜਾਂਦਾ। ਅਤੇ ਮੈਂ ਆਪ ਦੇਖੀ ਐਗਜ਼ਾਮਪਲ ਵੀ 2 ਮਹੀਨੇ ਦੇ ਵਿੱਚ ਵਿੱਚ ਬੰਦਾ ਪੂਰਾ ਭਾਰਾ ਬੰਦਾ ਬਿਲਕੁਲ ਪਤਲਾ ਹੋ ਗਿਆ। ਮਤਲਬ ਉਹਦੇ 'ਚ ਇਹੀ ਹੈ ਵੀ ਅੱਜ ਕੱਲ੍ਹ ਜਿਹੜੇ ਡਾਈਟੀਸ਼ੀਅਨ ਆ, ਇਹ ਵੀ ਰਿਕਮੈਂਡ ਕਰਦੇ ਆ ਕਿ ਮਿਲਟ ਖਾਓ। ਉਹੀ ਆਪਾਂ ਨੂੰ ਕਹਿੰਦੇ ਆ ਵੀ ਆਹ ਮਿਲਟ ਇੰਨਾ ਚਿਰ ਖਾਣਾ, ਆਹ ਮਿਲਟ ਇੰਨਾ ਚਿਰ ਖਾਣਾ। ਹਰੇਕ ਮਿਲਟ, ਮਤਲਬ ਸਾਨੂੰ ਇਹ ਮਿਲਟ ਕਦੇ ਵੀ ਰਲਾ ਕੇ ਨਹੀਂ ਖਾਣੇ ਚਾਹੀਦੇ, ਕਿਉਂਕਿ ਹਰੇਕ ਦੇ ਵਿੱਚ ਅਲੱਗ ਅਲੱਗ ਤੱਤ ਨੇ। ਇਕੱਲਾ ਇਕੱਲਾ ਕਰਕੇ ਖਾਈਏ, ਸਾਰਿਆਂ ਤੋਂ ਵਧੀਆ ਰਹਿੰਦੇ ਨੇ।